ਮੇਰਾ ਸਰ ਸਵਾਲ ਨਰੈਣੇ ਨੂੰ ਲੈ ਕੇ ਸੀਗਾ।
ਨਰੈਣਾ।
ਜਿੱਦਾਂ ਤੁਸੀਂ ਦੱਸਿਆ ਕਿ ਹਰ ਇੱਕ ਕਿਰਦਾਰ ਦੀ ਕਹਾਣੀ ਹੈ।
ਜੀ ਜੀ।
ਬਲਵੀਰੋ ਭਾਬੀ ਹੈ, ਉਹਦਾ ਵੀ ਇੱਕ ਵੱਖਰਾ ਕਿਰਦਾਰ।
ਜੀ।
ਮੈਂ ਸਰ ਸਰਬਜੀਤ ਚੀਮਾ ਜੀ ਜੋ ਇੱਥੇ ਨਹੀਂ ਮੌਜੂਦ ਮੈਂ ਐਕਚੁਅਲੀ ਨਰੈਣੇ ਬਾਰੇ ਜਾਣਨਾ ਚਾਹੁੰਦਾ ਸੀਗਾ।
ਜੀ, ਕਮਾਲ ਦਾ ਕਿਰਦਾਰ ਹੈ ਚੀਮਾ।
ਹਾਂਜੀ।
ਮੈਂ ਗਰੰਟੀ ਦਿੰਦਾ, ਗਰੰਟੀ ਲਿਖਾ ਲਓ ਮੇਰੇ ਤੋਂ ਵੀ ਚੀਮਾ ਸਾਹਿਬ ਨੂੰ ਦੁਬਾਰਾ ਇਸ ਇੰਡਸਟਰੀ 'ਚ ਫਿਲਮਾਂ ਸੋਲੋ ਹੀਰੋ ਦੀਆਂ ਮਿਲਣਗੀਆਂ, ਲਿਖ ਲਓ।
ਜੀ। ਐਕਚੁਅਲੀ ਸਰ ਸੁੱਚੇ ਸੂਰਮੇ ਦੀ ਵੀ ਗੱਲ ਬਹੁਤ ਹੁੰਦੀ ਹੈ, ਬਲਬੀਰੋ ਭਾਬੀ ਦੀ ਵੀ ਗੱਲ ਬਹੁਤ ਹੁੰਦੀ ਹੈ, ਘੁੱਕਰ ਦੀ ਵੀ ਗੱਲ ਬਹੁਤ ਹੁੰਦੀ ਹੈ, ਬਟ ਜੋ ਮੈਂ ਤੁਹਾਨੂੰ ਦੱਸਿਆ ਨਰੈਣੇ ਨੂੰ ਕਿਤੇ ਨਾ ਕਿਤੇ ਅੰਡਰ ਐਸਟੀਮੇਟ ਕੀਤਾ।
ਬੈਲੈਂਸ, ਹਾਂ, ਨਾ ਨਾ ਨਾ, ਤੁਸੀਂ ਬੈਲੈਂਸ ਕਰੈਕਟਰ ਹੈ ਸੀ। ਗੱਲ ਮਤਭੇਦ ਕਦੋਂ ਹੁੰਦੇ? ਜਦੋਂ ਵਿਚਾਰ ਨਹੀਂ ਮਿਲਦੇ।
ਜੀ।
ਨਰੈਣੇ ਨੂੰ ਕਿਸ ਤਰ੍ਹਾਂ ਇਤਿਹਾਸਕ ਤੌਰ 'ਤੇ ਜਿਹੜਾ ਦਿਖਾਇਆ, ਹਰ ਜਦੋਂ ਨਾ ਕਿਸੇ ਆਪਾਂ ਚੀਜ਼ 'ਤੇ ਆਪਣਾ ਵਿਊ ਦਿੰਦੇ ਹਾਂ, ਜਿੱਦਾਂ ਤੁਹਾਡਾ ਨਜ਼ਰੀਆ ਹੋਰ ਹੋਊਗਾ, ਮੇਰਾ ਕਿਸੇ ਕਿਤਾਬ ਬਾਰੇ ਹੋਰ ਹੋਊਗਾ ਇੱਦਾਂ। ਪਰ ਜਦ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਲੱਗੂਗਾ ਕਿ ਨਰੈਣੇ ਤੇ ਜਿਹੜਾ ਬੀਰੋ ਦਾ ਤਕਰਾਰ ਕੀ ਸੀ, ਉਹ ਆਪਣੀ ਆਪਣੀ ਜਗ੍ਹਾ ਸੀ, ਉਹਨਾਂ ਦਾ ਏਜ ਗੈਪ ਸੀ। ਬਲਬੀਰ ਕੌਰ ਦੀ ਏਜ ਘੱਟ ਸੀ ਬੀਰੋ ਦੀ ਤੇ ਉਹਨਾਂ ਦੀ ਏਜ ਵੱਧ ਸੀ। ਉਹਨੂੰ ਲੱਗਦਾ ਸੀ ਇਹ ਦਾਜੂ ਹੈ, ਹੈ ਨਾ? ਉਹਨੂੰ ਲੱਗਦਾ ਸੀ ਵੀ ਮੇਰੇ ਬਾਪ ਨੇ ਮੈਨੂੰ ਧੱਕੇ ਨਾਲ ਵਿਆਹ ਤਾ, ਜਦ ਕਿ ਸੰਸਕਾਰ ਹੀ ਇੱਦਾਂ ਸੀ ਉਦੋਂ ਬਾਪ, ਉਦੋਂ ਅਰੇਂਜ ਮੈਰਿਜਸ ਹੁੰਦੀਆਂ ਸੀ। ਉਹਦਾ ਤਰਕ ਇਹ ਹੈ ਕਿ ਫਿਰ ਤੂੰ ਪਹਿਲਾਂ ਕਿਉਂ ਵਿਆਹ ਕਰਾਇਆ ਸੀ? ਉਹਦਾ ਤਰਕ ਇਹ ਹੈ ਕਿ ਮੇਰੀ ਕਿਹੜੇ ਚੱਲਦੀ ਸੀ।